ਲੈ ਵੀ ਪੁੱਤ, ਆ ਗਏ ਆਪਾਂ ਘਰੇ। ਮੇਰੀ ਗੱਲ ਸੁਣ ਚੰਗਾ।
ਹਾਂਜੀ।
ਹੁਣ ਵਧੀਆ ਪੜ੍ਹਨਾ, ਜਿਹੜਾ ਤੂੰ ਬੈਗ ਕਿਹਾ ਸੀ ਤੈਨੂੰ ਉਹ ਬੈਗ ਦਵਾਤਾ, ਠੀਕ ਆ ਨਾ?
ਹਾਂਜੀ, thank you uncle.
ਕੋਈ ਨਾ ਕੋਈ ਨਾ ਪੁੱਤ, ਆ ਤੂੰ ਖੜ ਜਾ, ਚੱਲਦੇ ਆ।
ਮੰਮੀ ਨੂੰ ਦੱਸਦੀ ਆ ਮੈਂ।
ਮੇਰੀ ਗੱਲ ਸੁਣ, ਹੁਣ ਮੰਮਾ ਨੂੰ ਤੂੰ ਤੰਗ ਨਹੀਂ ਕਰਨਾ। ਜੇ ਕਿਸੇ ਚੀਜ਼ ਦੀ ਲੋੜ ਹੋਈ ਨਾ, ਮੈਨੂੰ ਦੱਸ ਦਿਆ ਕਰ, ਆਪਦੀ ਆਂਟੀ ਨੂੰ ਦੱਸ ਦਿਆ ਕਰ, ਚੰਗਾ?
ਠੀਕ ਹੈ ਜੀ, ਤੁਹਾਨੂੰ ਦੱਸਿਆ ਕਰੂੰਗੀ ਹੁਣ ਕੋਈ।
ਹਾਂ ਹਾਂ, ਆ ਜਾ, ਆ ਜਾ ਪੁੱਤ, ਆ ਜਾ। ਕੰਮੋ,
ਆਂਟੀ, ਮੇਰਾ ਐਡਮਿਸ਼ਨ ਹੋ ਗਿਆ। ਆਹ ਦੇਖੋ ਨਵਾਂ ਬੈਗ, ਤੁਹਾਨੂੰ ਕਿਤਾਬਾਂ ਵੀ ਦਿਖਾਵਾਂ? ਮੈਂ ਨਵੀਆਂ ਕਿਤਾਬਾਂ ਦਿੱਤੀਆਂ, ਆਹ ਦੇਖੋ ਕਾਪੀਆਂ।
ਮੇਰੀ ਗੱਲ ਸੁਣ, ਚੱਲ ਪੁੱਤ ਕਿਤਾਬਾਂ ਦਿਖਾ ਦੇ।
ਹਾਂ, ਬੋਲੋ ਤੁਸੀਂ।
ਪੇਪਰ 'ਚ ਇੱਕ ਵੀ ਗਲਤੀ ਨਹੀਂ ਕੀਤੀ ਕੁੜੀ ਨੇ।
ਲੈ, ਇੰਨੀ ਹੁਸ਼ਿਆਰ ਹੈਗੀ।
ਹੋਰ।
ਹੋਰ ਆਂਟੀ, ਮੇਰੀ ਮੰਮੀ ਨਾ ਮੈਨੂੰ ਪਹਿਲੇ ਹੀ ਸਿਖਾ ਦਿੰਦੀ ਸੀ, ਪੜ੍ਹਾਉਂਦੀ ਹੁੰਦੀ ਸੀ ਘਰ, ਅਹ, ਉਹ ਆਪਣੇ ਇੱਧਰ ਕੰਮ ਕਰਕੇ ਨਾ ਫਿਰ ਮੈਨੂੰ ਕਲਾਸ ਲਾਉਂਦੀ ਹੁੰਦੀ ਸੀ ਮੇਰੀ।
ਪਹਿਲਾਂ ਮੈਨੂੰ ਹੁਣ ਇਹ ਦੱਸੋ, ਠੀਕ ਹੈ, ਵੀ ਤੈਨੂੰ ਡਰ ਤਾਂ ਨੀ ਲੱਗਿਆ ਸਕੂਲ ਜਾ ਕੇ?
ਹੂੰ। ਨਹੀਂ, ਥੋੜਾ ਥੋੜਾ ਲੱਗਿਆ ਸੀਗਾ, ਪਰ ਅੰਕਲ ਸੀ ਨਾ ਮੇਰੇ ਨਾਲ।
ਮੇਰੀ ਗੱਲ ਸੁਣ। ਹਾਂ, ਮੈਂ ਇਹਦੇ ਕੋਲ ਹੀ ਬੈਠਾ ਆ। ਮੈਂ ਕਿਹਾ ਪੁੱਤ ਧਿਆਨ ਨਾਲ ਕਰੀ, ਇੱਕ ਵੀ ਗਲਤੀ ਨਹੀਂ ਕੀਤੀ। ਪ੍ਰਿੰਸੀਪਲ ਨੇ ਆ ਬਹੁਤ ਸਿਆਣਾ ਬੱਚਾ। ਮੈਂ ਜਦੋਂ ਉਹਨੂੰ ਦੱਸਿਆ ਨਾ ਵੀ ਇਹਦੀ ਮਾਂ ਹੀ ਇਹਨੂੰ ਪੜ੍ਹਾਉਂਦੀ ਰਹੀ ਆ, ਵੀ ਆਪ ਤਾਂ ਵਿਚਾਰੀ ਕਦੇ ਸਕੂਲ ਤਾਂ ਇਹ ਗਈ ਨੀ, ਹੈਰਾਨ ਰਹਿ ਗਿਆ। ਉਹ ਕਹਿੰਦਾ ਇੰਨਾ ਇੰਟੈਲੀਜੈਂਟ ਬੱਚਾ। ਤੇ ਉਹ ਕਹਿੰਦਾ ਵੀ ਤੂੰ ਤਾਂ ਚੱਲ ਉਹ ਹੋ ਜਾਊਗਾ। ਉਹਨਾਂ ਨੇ ਇਹਨੂੰ ਪੰਜਵੀਂ ਦਾ ਪੇਪਰ ਪਾਇਆ ਸੀਗਾ ਤੇ ਹੁਣ ਇਹਦੀ ਛੇਵੀਂ ਕਲਾਸ 'ਚ ਐਡਮਿਸ਼ਨ ਹੋ ਗਈ।
ਚੱਲ ਵਧੀਆ ਫਿਰ। ਟੌਫੀਆਂ ਕਿੱਥੇ ਨੇਗੀਆਂ?
ਟੋਫੀਆਂ ਮੰਮੀ ਤੋਂ ਪੈਸੇ ਲੈ ਕੇ ਫਿਰ ਲਿਆ ਕੇ ਦੇ ਦੂੰਗੀ।
ਹਾਂ, ਉਹ ਤਾਂ ਠੀਕ ਆ। ਚੱਲ ਪੁੱਤ, ਐਂ ਕਰ ਤੂੰ, ਠੀਕ ਹੈ, ਫਰਿੱਜ 'ਚ ਸਬਜ਼ੀ ਪਈ ਆ, ਜਾ ਕੇ ਰੋਟੀ ਖਾ ਲਾ। ਤੇਰੀ ਮੰਮੀ ਨਾ ਮੈਂ ਬਾਜ਼ਾਰ ਭੇਜੀ ਹੈਗੀ।
ਉਹ ਹਾਏ ਆਂਟੀ, ਮੰਮੀ ਬਾਜ਼ਾਰ ਭੱਗ ਗਈ। ਮੈਂ ਤਾਂ ਐਂ ਸੀ ਅੰਦਰ ਆ, ਮੈਂ ਅੰਦਰ ਜਾ ਕੇ ਮੇਰੀ ਮੰਮੀ ਨੂੰ ਕਿਤਾਬਾਂ ਵਿਖਾਉਣੀਆਂ ਸੀਗਾ। ਦੇਖੀ ਮੰਮੀ ਦੱਸ ਕੇ ਵੀ ਨਹੀਂ ਗਈ, ਬਿਨਾਂ ਦੱਸੇ ਭੱਗ ਗਈ।
ਉਹ ਕੋਈ ਨਾ ਕੋਈ ਨਾ ਪੁੱਤ, ਆ ਜਾਊਗੀ।
ਓਹੋ, ਮੈਨੂੰ ਦੱਸ ਕੇ ਗਈ ਹੈ, ਨਾਲੇ ਮੈਂ ਹੀ ਭੇਜੀ ਹੈਗੀ। ਆਪਾਂ ਨਾ ਮੰਜਾ ਬੁਣਨਾ ਗਾ ਨਵਾਂ, ਤੇ ਫਿਰ ਮੈਂ ਉਹਨੂੰ ਕਿਹਾ ਸੂਟ ਲਿਆ।
ਅੱਛਾ। ਅ, ਕਦੋਂ ਕਦੇ ਗਏ ਨੇ?
ਬਸ ਉਹ ਤਾਂ ਹੁਣੇ ਗਈ ਆ, ਥੋੜਾ ਟਾਈਮ ਹੀ ਹੋਇਆ, ਆਥਣ ਨੂੰ ਮੁੜੂਗੀ।
ਹਾਏ, ਲੇਟ ਆਊਗੀ ਦੇਖੀ ਮੰਮੀ ਤਾਂ। ਹੁਣ ਮੈਂ ਕਿਵੇਂ? ਚੱਲ ਮੈਂ ਐਂ ਕਰਦੀ ਹਾਂ, ਅੰਦਰ ਜਾ ਕੇ ਬੈਗ ਰੱਖ ਦਣੀ, ਕਿਤਾਬਾਂ ਪੜ੍ਹ ਲਾਂ।
ਲੈ, ਮੇਰੀ ਗੱਲ ਸੁਣ, ਰੋਟੀ ਖਾ ਕੇ ਨਹਾ ਕੇ ਤੂੰ ਪੜ੍ਹ ਲੈ, ਠੀਕ ਹੈ?
ਹਾਂਜੀ।
ਉਦੋਂ ਨੂੰ ਤੇਰੀ ਮੰਮੀ ਆ ਜੂ।
ਜਾਂ ਗੁੰਨੇ ਵਰਗੇ ਕੋਲੇ ਬਹਿ ਜਾ।
ਠੀਕ ਹੈ।
ਤੇ ਉਹ ਤਾਂ ਨਹੀਂ ਟੀਚਰ ਕੁਛ ਬੋਲੇ? ਕਿੰਨੀ ਫੀਸ ਭਰਾਈ ਉਹਨਾਂ ਨੇ?
ਫੀਸ ਤਾਂ ਉਹਨਾਂ ਨੇ ਸੋਲਾਂ ਹਜ਼ਾਰ ਰੁਪਏ ਦਾ ਐਡਮਿਸ਼ਨ ਦਾ ਦੇਣਾ ਤੇ ਬਾਕੀ ਆ ਕਿਤਾਬਾਂ ਕਤੂਬਾਂ ਦਾ।
ਚਲੋ ਆਂਟੀ, ਮੈਂ ਜਾਂਦੀ।
ਉਹ ਕੋਈ ਨਾ ਯਾਰ, ਖਰਚੇ ਦਾ ਕੀ ਆ, ਜਦੋਂ ਹੁਣ ਪੜਾਉਣਾ ਹੀ ਆ ਇਹਨੂੰ ਆਪਾਂ।
ਨਹੀਂ, ਮੈਂ ਇਹ ਨਹੀਂ ਕਹਿ ਰਹੀ ਵੀ ਕਿਸ਼ਤ ਬਣਵਾ ਲੈਂਦੇ ਨਾਲ ਹੀ, ਮੈਂ ਇਹ ਕਹਿਣਾ ਚਾਹੁੰਦੀ ਆ।
ਜਾਂ ਕਿਸ਼ਤਾਂ ਨੂੰ ਕੀ ਆ, ਇੱਕ ਤਨਖਾਹ ਆ ਜੂਗੀ, ਬਸ ਸਾਰਾ ਨਿਬੇੜ ਦਿਆਂਗੇ।
ਚੱਲ ਜਿਵੇਂ ਮਰਜ਼ੀ ਕਰ ਲਿਓ। ਤੇ ਨਾਲੇ ਮੇਰੀ ਗੱਲ ਸੁਣੋ, ਟੀਚਰ ਨੂੰ ਮਾੜਾ ਜਿਹਾ ਕਹਿ ਦੇਣਾ ਸੀਗਾ ਵੀ ਇਹਦੀ ਮੰਮੀ ਬਾਹਲੀ ਗਰੀਬ ਆ, ਮਾੜਾ ਜਿਹਾ ਜ਼ੋਰ ਲਾ ਦਿਓ।
ਉਹਨੂੰ ਮੈਂ ਕਹਿਤਾ ਮਾੜਾ ਜਿਹਾ ਨਾ, ਹੁਣ ਊਂ ਤਾਂ ਬਹੁਤ ਬਦਲ ਗਈ ਤੂੰ, ਬਹੁਤ ਸੁਧਾਰ ਆ ਗਿਆ। ਆਹ ਨਾ ਪੈਸੇ ਕੱਢਣੇ ਵੀ ਸਿੱਖ ਲਾ, ਤੂੰ ਤੇ ਬਾਪੂ ਪੈਸੇ ਵੀ ਨਹੀਂ ਕੱਢਦੇ ਹੁਣ।
ਮੇਰੀ ਗੱਲ ਸੁਣ ਲਓ, ਮੈਂ ਕੁੜੀ ਦੀ ਫੀਸ ਖੁਦ ਓਟੀ ਹੈਗੀ, ਤੁਹਾਨੂੰ ਨਹੀਂ ਕਿਹਾ। ਨਾਲੇ ਆ ਜਿਹੜੀਆਂ ਟੌਂਟ ਜਿਹਾ ਮਾਰ ਕੇ ਗੱਲਾਂ ਕਰਦੇ ਨਾ, ਇਹ ਰਹਿਣ ਦਿਓ, ਠੀਕ ਹੈ ਨਾ? ਜੇ ਮੈਂ ਚੱਲ ਪਈ ਫਿਰ ਚੁੱਪ ਕਰਾਉਣੀ ਔਖੀ ਹੋ ਜਾਊਗੀ।
ਉਹ ਮੇਰਾ ਹੁਣ ਜੀ ਵੀ ਨਹੀਂ ਲੱਗਦਾ, ਮੇਰਾ ਜੀ ਐ ਨਹੀਂ ਲੱਗਦਾ। ਅੱਗੇ ਤੂੰ ਟਿਆਂ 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 ਕਰੀ ਜਾਂਦੀ ਹੁੰਦੀ ਸੀ, ਹੁਣ ਚੁੱਪ ਚੁੱਪ ਵੀ ਨਹੀਂ ਨਾ ਚੰਗੀ ਲੱਗਦੀ ਤੂੰ।
ਤਾਂ ਹੀ ਕਹਿੰਦੇ ਹੁੰਦੇ ਹੈਗੇ, ਉਹੀ ਗੱਲ ਆ ਗਈ ਨਾ ਵੀ ਦਾਤੀ ਦੇ ਦੰਦੇ ਇੱਕ ਪਾਸੇ, ਤੁਹਾਡੇ ਵੀ ਚਾਰੇ ਪਾਸੇ ਹੀ ਲੱਗਦੇ ਆ ਮੈਨੂੰ।
ਅੱਛਾ, ਉਹ ਨਹੀਂ ਚਾਰੇ ਪਾਸੇ। ਜਾ ਐਂ ਕਰ, ਬਣਾ ਦੇ ਘੁੱਟ ਚਾਹ ਚੂ, ਤੈਨੂੰ ਪਤਾ ਤਾਂ ਹੈਗਾ ਦਸ ਦਸ ਸਾਰੀ ਪੀਣੀ ਪੈਂਦੀ ਆ। ਨਾਲੇ ਅੱਜ ਰਾਤ ਦੀ ਡਿਊਟੀ ਆ ਮੇਰੀ, ਰਾਤ ਨੂੰ ਜਾਣਾ ਮੈਂ।
ਰਾਤ ਦੀ ਡਿਊਟੀ ਤਾਂ ਹੈਗੀ ਹੈਗੀ, ਮੈਂ ਤਾਂ ਕੁੜੀ ਨੂੰ ਦੱਸਿਆ ਨਹੀਂ ਹੈਗਾ ਗਾ। ਮੈਂ ਮਨਿੰਦਰ ਨੂੰ ਬਠਿੰਡੇ ਨਹੀਂ ਭੇਜਿਆ ਹੈਗਾ, ਮੈਂ ਤਾਂ ਉਹਨੂੰ ਉਹਦੀ ਮਾਂ ਹੂੰ ਉਹਦੀ ਮੰਮੀ ਕੋਲ ਭੇਜਿਆ ਗਾ।
ਬਠਿੰਡੇ ਨਹੀਂ ਭੇਜੇ ਉਹਦੀ ਮਾਂ ਕੋਲ? ਉਹ ਮੇਰੀ ਗੱਲ ਸੁਣ, ਕਿਉਂ ਕਮਲੀਆਂ ਗੱਲਾਂ ਕਰਦੀ ਆ ਤੂੰ? ਫੇਰ ਫਿਰ ਉੱਥੇ ਗੱਲਬਾਤ ਹੋ ਗਈ, ਕੁੜੀ ਨੂੰ ਕੀ ਜਵਾਬ ਦੇਵਾਂਗੇ?
ਕੋਈ ਗੱਲਬਾਤ ਨਹੀਂ ਹੁੰਦੀ ਗੀ। ਨਾਲੇ ਇਹੋ ਜਿਹੀ ਕਿਹੜੀ ਮਾਂ ਗੀ ਜਿਹੜੀ ਉਹਨੂੰ ਮਾਰ ਦੂਗੀ? ਗੁੱਸੇ ਹੀ ਹੋਊਗੀ, ਵੱਧ ਤੋਂ ਵੱਧ ਉਹ ਚਪੇੜਾਂ ਲਾ ਲੂਗੀ। ਕੋਈ ਨਾ, ਧੀ ਹੈਗੀ ਉਹਦੀ, ਠੀਕ ਹੈ? ਛੋਟੇ ਹੁੰਦਿਆਂ ਨੂੰ ਵੀ ਤਾਂ ਕੁੱਟ ਪੈਂਦੀ ਆ। ਮੇਰੀ ਗੱਲ ਸੁਣੋ, ਮੈਨੂੰ ਪਤਾ ਕਿਉਂਕਿ ਇਹਨੂੰ ਨਾ ਇਹੀ ਦੁੱਖ ਲਈ ਬੈਠਾ ਗਾ ਵੀ ਮੇਰੇ ਕਰਕੇ ਮੇਰਾ ਪਿਓ ਮਰ ਗਿਆ, ਮੈਂ ਤਾਂ ਭੇਜਿਆ ਗਾ। ਜੇ ਇਹਦੀ ਮਾਂ ਇਹਦੇ ਕੋਲੇ ਰਹੂਗੀ ਨਾ ਤੇ ਅੱਧਾ ਦੁੱਖ ਘਟ ਜੂ। ਮਾਂ ਨੇ ਢਹਿਲੀ ਪਈ ਜਾਣਾਗਾ। ਕੋਈ ਮਾਂ ਇਹੋ ਜਿਹੀ ਨਹੀਂ ਹੁੰਦੀ ਵੀ ਜਿਹੜੀ ਆਪਦੇ ਬੱਚੇ ਤੋਂ ਦੂਰ ਰਹਿ ਲੇ, ਉਹ ਕਿਤੇ ਸੌਖੀ ਹੋਊਗੀ।
ਉਹ ਗੱਲ ਕੰਮੋ ਉਹਦੀ ਨਹੀਂ ਗੱਲ, ਉਹਨੂੰ ਜੇ ਆਪਾਂ ਸਮਝਾਉਂਦੇ ਨਾ ਇਹਦੀ ਮਾਂ ਨੂੰ, ਆਪਾਂ ਇਹਦੋਂ ਐਡਰੈਸ ਲੈਂਦੇ, ਆਪਾਂ ਜਾ ਕੇ ਉਹਨੂੰ ਸਮਝਾਉਂਦੇ ਵੀ ਕੋਈ ਗੱਲ ਨਹੀਂ ਭਾਈ, ਗਲਤੀਆਂ ਵੱਡਿਆਂ ਵੱਡਿਆਂ ਤੋਂ ਹੋ ਜਾਂਦੀਆਂ।
ਮੈਂ ਮੰਨਦੀ ਆ, ਜੇ ਜਮਾਂ ਹੱਥ ਚੋਂ ਨਿਕਲ ਗਈ ਨਾ ਗੱਲ, ਫੇਰ ਆਪਾਂ ਜਾਵਾਂਗੇ। ਕੇਰਾਂ ਉਹ ਉਹਦੀ ਧੀ ਆ, ਉਹਨੂੰ ਸਮਝਾਉਣ ਦੇ। ਕੋਈ ਨਾ, ਇਹਨੂੰ ਗਲਤੀ ਦਾ ਅਹਿਸਾਸ ਹੈਗਾ ਗਾ। ਜਦੋਂ ਇਹ ਖੁਦ ਜਾ ਕੇ ਆਪਦੀ ਮਾਂ ਮੂਹਰੇ ਆਪਦੀ ਗਲਤੀ ਕਬੂਲੂਗੀ ਨਾ ਵੀ ਮਾਂ ਮੈਨੂੰ ਬਖਸ਼ ਦੇ, ਹੁਣ ਤਾਂ ਮੈਂ ਨਹੀਂ ਰਹਿ ਸਕਦੀ ਤੇਰੇ ਬਿਨਾਂ, ਉਹ ਗੱਲ ਕੁਛ ਹੋਰ ਆ, ਮਨਾਂ ਦੀ ਦੂਰੀ ਦੂਰ ਹੋ ਜਾਂਦੀ ਆ।
ਉਹ ਕੰਮੋ ਇੱਕ ਗੱਲ ਤਾਂ ਹੈਗੀ ਆ ਹੈ, ਜੇ ਇਹਦੀ ਮੰਨਣ ਨਹੀਂ ਹੁੰਦੀ ਵਿਚਾਰੇ ਦੀ। ਆਹ ਕੁੜੀ ਦੇਖ ਲਾ, ਬਾਰਾਂ ਤੇਰਾਂ ਸਾਲਾਂ ਦੀ ਹੋ ਗਈ, ਇਹਨੂੰ ਘਰੋਂ ਕਿਉਂ ਕੱਢ ਦੇ?
ਓਹੋ, ਤੁਸੀਂ ਤਾਂ ਨਾ ਹੋਰ ਹੀ ਗੱਲ ਲਈ ਬੈਠੇ ਹੋ। ਜਿਹੜੀ ਸਿੱਧੇ ਮੱਥੇ ਗੱਲ ਹੁੰਦੀ ਹੈ, ਉਹੀ ਗੱਲ ਆ ਗਈ ਨਾ, ਜੇ ਵਿੱਚ ਵਿਚੋਲਾ ਉਹ ਅੱਧਾ ਓਹਲਾ ਹੁੰਦਾ ਗਾ। ਕੋਈ ਗੱਲ ਸੁਣੀ ਜਾਂਦੀ ਹੈ, ਕੋਈ ਸੁਣਾਈ ਜਾਂਦੀ ਹੈ। ਸਿੱਧੀ ਆਪਦੀ ਮਾਂ ਨਾਲ ਗੱਲ ਕਰੂਗੀ ਨਾ, ਗਿਲੇ ਸ਼ਿਕਵੇ ਦੂਰ ਹੋ ਜਾਣਗੇ।
ਉਹ ਜਿਹੜੇ ਵਿਚੋਲੇ ਹੁੰਦੇ ਆ ਨਾ, ਉਹਨਾਂ ਨੇ ਲੈਣੇ ਹੁੰਦੇ ਪੈਸੇ। ਆਪਾਂ ਕੋਈ ਰਿਸ਼ਤਾ ਨਹੀਂ ਕਰਾਉਣਾ, ਆਪਾਂ ਤਾਂ ਇਹਨਾਂ ਦਾ ਮਲਿਆਪ ਕਰਾਉਣਾ ਗਾ।
ਮਲਾਪ ਕੋਈ ਨਾ ਹੋ ਗਈ ਆ, ਆ ਕੇ ਮੈਨੂੰ ਸਾਰੀ ਗੱਲਬਾਤ ਦੱਸੂਗੀ ਨਾ ਕੀ ਬਣਿਆ।
ਚਲ ਆਪਾਂ ਨੂੰ ਵੀ ਐਂ ਆ ਵੀ ਵਿਚਾਰੀ ਦੁਖੀ ਜੀ ਰਹਿੰਦੀ ਹੈਗੀ ਹਨਾ, ਆ ਕੁੜੀ ਦਾ ਹੀ ਸੌਖਾ ਹੋ ਜਾ ਕਰੂ, ਇਸੇ ਨੂੰ ਸਾਂਭ ਲੂਗੀ।
ਹਾਂ, ਇਹ ਤਾਂ ਗੱਲ ਹੈਗੀ ਆ। ਨਾਲੇ ਮੇਰੀ ਗੱਲ ਸੁਣੋ, ਕੁੜੀ ਨੂੰ ਵੀ ਭੁੱਖ ਲੱਗੀ ਹੋਈ ਆ, ਮੈਂ ਵੀ ਚਾਹ ਬਣਾਉਣੀ ਆ ਘੁੱਟ, ਨਾਲੇ ਤੁਸੀਂ ਪੀ ਲਿਓ, ਨਾਲੇ ਕੁੜੀ ਪੀ ਲੂਗੀ। ਨਹੀਂ ਉਹ ਤਾਂ ਕਹੂਗੀ ਅੱਜ ਮੇਰੀ ਮੰਮੀ ਹੈ ਨਹੀਂ, ਅੱਜ ਮੈਨੂੰ ਚਾਹ ਹੀ ਨਹੀਂ ਮਿਲੀ।
ਨਾ ਨਾ, ਕੋਈ ਗੱਲ ਨਹੀਂ, ਬਣਾ ਲਾ।
ਮਨਿੰਦਰ ਆਈ ਨਹੀਂ ਹੈਗੀ, ਮੈਂ ਭੇਜ ਕੇ ਕਿਤੇ ਗਲਤੀ ਤਾਂ ਨਹੀਂ ਕਰ ਲਈ? ਸੋਚਿਆ ਤਾਂ ਚੰਗਾ ਸੀਗਾ, ਹੁਣ ਮਨ ਵੀ ਘਬਰਾਈ ਜਾਂਦਾ ਗਾ।
ਕੀ ਹੋਇਆ ਜੇ ਵੱਖ-ਵੱਖ ਸਾਡੇ ਰਾਹ ਹੋ ਗਏ, ਬੱਚਿਆਂ ਜੈ ਪਾਲੇ ਸੁਪਨੇ ਸਭ ਤਬਾਹ ਹੋ ਗਏ। ਕੀ ਹੋਇਆ ਜੇ ਅੱਡ ਪੱਡ ਸਾਡੇ ਰਾਹ ਹੋ ਗਏ, ਬੱਚਿਆਂ ਜੈ ਪਾਲੇ ਸੁਪਨੇ ਸਭ ਤਬਾਹ ਹੋ ਗਏ। ਨਾ ਮੈਂ ਲਿਖੀਆਂ ਨਾ ਤੂੰ ਲਿਖੀਆਂ ਭਾਗ ਦੀਆਂ, ਬਿਨ ਚਾਹੇ ਫਾਸਲੇ ਖਾਮ ਖਾ ਹੋ ਗਏ। ਰੂਹਾਂ ਦੂਰ ਨਹੀਂ ਹੁੰਦੀਆਂ ਪਿੰਡੇ ਲੱਖ ਹੋਵਣ, ਰੱਬ ਰੱਖੂਗਾ ਡਰਨਾ ਆਪਾਂ ਨਹੀਂ ਰੁਲਦੇ। ਕਿੱਦਾਂ ਕੋਈ ਪਾਬੰਦੀਆਂ ਲਾ ਲਊ ਪ੍ਰੀਤਾਂ ਤੇ, ਕਦੇ ਦਿਲਾਂ ਨੂੰ ਰਾਹ ਦਿਲਾਂ ਦੇ ਨਹੀਂ ਭੁੱਲਦੇ, ਕਦੇ ਦਿਲਾਂ ਨੂੰ ਰਾਹ ਦਿਲਾਂ ਦੇ ਨਹੀਂ ਭੁੱਲਦੇ।
ਸ਼ੁਕਰ ਆ ਆ ਗਈ ਆ ਗਈ ਮਨਿੰਦਰ, ਪਾਣੀ ਲੈ ਕੇ ਆਵਾਂ ਮੈਂ?
ਨਹੀਂ ਨਹੀਂ, ਬਸ ਨਹੀਂ ਪੀਣਾ ਪਾਣੀ।
ਕੀ ਗੱਲ, ਠੀਕ ਤਾਂ ਹੈਗੀ ਆ?
ਹਾਂ, ਬਸ ਠੀਕ ਹੀ ਆ।
ਕਿਉਂ ਰੋਈ ਜਾਂਦੀ ਹੈਗੀ? ਮੈਨੂੰ ਗੱਲ ਦੱਸ ਕੀ ਹੋਈ ਹੈ? ਘਰੇ ਨਹੀਂ ਮਿਲੀ ਮਾਂ?
ਮਾਂ ਤਾਂ ਘਰੇ ਹੀ ਸੀ, ਪਰ ਉਹ ਮੰਨੀ ਨਹੀਂ। ਮੈਂ ਤਾਂ ਉਹ ਐਂ ਕਹਿੰਦੀ ਆ, ਮੈਂ ਤੇਰਾ ਮੂੰਹ ਦੇਖਣਾ ਪਸੰਦ ਨਹੀਂ ਕਰਦੀ, ਵੀ ਤੂੰ ਮੇਰੇ ਨਜ਼ਰਾਂ ਤੋਂ ਪਰੇ ਹੋ ਜਾ ਬਸ, ਵੀ ਤੂੰ ਇੱਥੋਂ ਭੱਗ ਜਾ। ਮੈਂ ਬਥੇਰੀਆਂ ਮਿਹਨਤਾਂ ਕੀਤੀਆਂ, ਬਥੇਰੀ ਪਿਆਰੀ ਪਈ ਮੈਂ, ਪਰ ਉਹ ਇੱਕ ਗਲਤੀ ਰਹੀ ਵੀ ਮੈਂ ਤੇਰੇ ਨਾਲ ਕੋਈ ਗੱਲ ਹੀ ਨਹੀਂ ਕਰਨੀ, ਮੈਂ ਤੇਰੇ ਨਾਲ ਰਹਿਣਾ ਹੀ ਨਹੀਂ ਬਸ।
ਕੋਈ ਗੱਲ ਨਹੀਂ ਮਨਿੰਦਰ, ਮੈਂ ਤਾਂ ਇੱਕ ਕੋਸ਼ਿਸ਼ ਕੀਤੀ ਸੀਗੀ, ਮੈਨੂੰ ਇਹ ਸੀ ਕਿ ਚੱਲ ਤੇਰੀ ਮੰਮੀ ਮੰਨ ਜੂਗੀ ਤਾਂ ਉਹਨੂੰ ਇੱਥੇ ਲਿਆਵਾਂਗੇ। ਤੂੰ ਫਿਕਰ ਨਾ ਕਰ, ਹੁਣ ਸਾਰਾ ਕੁਝ ਮੈਂ ਸੰਭਾਲ ਲੂੰਗੀ, ਮੈਂ ਮਨਾ ਕੇ ਲੈ ਕੇ ਆਉਂਗੀ ਤੇਰੀ ਮਾਂ ਨੂੰ।
ਮੈਨੂੰ ਪਤਾ ਹੈ ਦੀ ਵੀ ਮਾਂ ਨੇ ਨਹੀਂ ਮੰਨਣਾ, ਕੋਈ ਵੀ ਕੋਸ਼ਿਸ਼ ਕਰਕੇ ਦੇਖ ਲੈ। ਤੁਹਾਨੂੰ ਪਤਾ ਮੇਰੀ ਭੂਆ ਦਾ ਮੁੰਡਾ ਵੀ ਆਇਆ ਹੋਇਆ ਸੀ, ਉਹ ਵੀ ਬਥੇਰਾ ਕੁਝ ਬੋਲਿਆ ਮੈਨੂੰ।
ਅੱਛਾ, ਤੇਰੀ ਭੂਆ ਦਾ ਮੁੰਡਾ ਵੀ ਉੱਥੇ ਆਇਆ ਹੋਇਆ ਸੀ?
ਮਨਿੰਦਰ, ਫੇਰ ਨਾ ਤੂੰ ਫਿਕਰ ਕਰ। ਤੈਨੂੰ ਪਤਾ ਰਿਸ਼ਤੇਦਾਰ ਤਮਾਸ਼ਾ ਵੇਖਦੇ ਆ। ਜੇ ਉਹ ਤੈਨੂੰ ਬੋਲਿਆਗਾ ਨਾ, ਤੇਰੀ ਮਾਂ ਤੈਨੂੰ ਤਾਂ ਹੀ ਨਹੀਂ ਕੁਝ ਬੋਲ ਸਕੀ। ਮੈਨੂੰ ਲੱਗਦਾ ਤੇਰੀ ਮਾਂ ਨੇ ਤਾਂ ਹੀ ਤੈਨੂੰ ਮੋੜਤਾ, ਨਹੀਂ ਤਾਂ ਕੋਈ ਵੀ ਮਾਂ ਇਹੋ ਜਿਹੀ ਨਹੀਂ ਹੁੰਦੀ ਜਿਹੜੀ ਧੀ ਪੁੱਤ ਨੂੰ ਦਰਕਾਰ ਦੇ। ਤੈਨੂੰ ਪਤਾ ਰਿਸ਼ਤੇਦਾਰ ਤਮਾਸ਼ਾ ਦੇਖਣ ਵਾਲੇ ਹੁੰਦੇ ਆ। ਜੇ ਅੱਜ ਤੇਰੀ ਮਾਂ ਤੈਨੂੰ ਅਪਣਾ ਲੈਂਦੀ, ਸ਼ਾਇਦ ਉਹਨੂੰ ਵੀ ਤਾਨੇ ਮਿਹਣੇ ਮਾਰਦੇ ਵੀ ਤੇਰੀ ਧੀ ਨੇ ਤਾਂ ਆਹ ਕੁਛ ਕਰਤਾ ਸੀ, ਅੱਜ ਇਹਨੂੰ ਤੂੰ ਗਲ ਨਾਲ ਲਾਈ ਜਾਂਦੀ ਆ। ਕੀ ਪਤਾ ਉਹਦੇ ਨਾਲੋਂ ਕਿੰਨੇ ਕੁ ਰਿਸ਼ਤੇ ਟੁੱਟ ਜਾਂਦੇ। ਸ਼ਾਇਦ ਉਹ ਇਸੇ ਕਰਕੇ ਚੁੱਪ ਰਹਿ ਗਈ ਵੀ ਨਾ ਤਮਾਸ਼ਾ ਬਣੂਗਾ। ਤੈਨੂੰ ਵੀ ਪਤਾ ਇੱਕ ਗਲਤੀ ਦੀ ਸਜ਼ਾ ਸਾਰਿਆਂ ਨੂੰ ਭੁਗਤਣੀ ਪੈਂਦੀ ਹੈਗੀ। ਚੱਲ ਕੋਈ ਨਾ, ਤੂੰ ਫਿਕਰ ਨਾ ਕਰ, ਹੁਣ ਅਸੀਂ ਗੱਲ ਕਰਕੇ ਵੇਖਾਂਗੇ। ਨਾਲੇ ਮੇਰੀ ਗੱਲ ਸੁਣ, ਸਾਰੀਆਂ ਗੱਲਾਂ ਛੱਡ, ਤੈਨੂੰ ਖੁਸ਼ਖਬਰੀ ਦੱਸਾਂ ਇੱਕ?
ਹਾਂ।
ਐਡਮਿਸ਼ਨ ਹੋ ਗਈ ਤੇਰੀ ਕੁੜੀ ਦੀ, ਉਹ ਵੀ ਸੇਮੀਂ ਕਲਾਸ 'ਚ।
ਸੱਚੀ ਦੀ?
ਹਾਂ।
ਸ਼ੁਕਰ ਆ ਵਾਹਿਗੁਰੂ, ਸ਼ੁਕਰ ਆ।
ਨਾਲੇ ਮੇਰੀ ਗੱਲ ਸੁਣ, ਉਹਨੇ ਤਾਂ ਟੈਸਟ ਹੀ ਬਹੁਤ ਵਧੀਆ ਪਾਸ ਕੀਤਾ।
ਸੱਚੀ?
ਹੋਰ, ਉਹ ਤਾਂ ਕਿਤਾਬਾਂ ਵੀ ਲੈ ਕੇ ਆ ਗਈ ਦੁਕਾਨ।
ਮੈਂ ਵਾਲ ਜਾ ਕੇ ਆਵਾਂ ਉਹਦੇ ਕੋਲ।
ਹਾਂ, ਮੇਰੀ ਗੱਲ ਸੁਣ, ਮੈਂ ਉਹਨੂੰ ਕੁਛ ਨਹੀਂ ਦੱਸਿਆ, ਤੂੰ ਇਹੀ ਕਹਿ ਦੀ ਕਿ ਮੈਂ ਸੂਟ ਲੈਣ ਗਈ ਹੋਈ ਸੀ, ਠੀਕ ਹੈ?
ਠੀਕ ਹੈ ਜੀ, ਵਧੀਆ ਕੀਤਾ ਜੇ ਤੁਸੀਂ ਉਹਨੂੰ ਨਹੀਂ ਦੱਸਿਆ ਤਾਂ।
ਤੇ ਉਹ ਤਾਂ ਗੁੱਸੇ ਹੁੰਦੀ ਸੀ, ਕਹਿੰਦੀ ਮੰਮੀ ਮੈਨੂੰ ਦੱਸੇ ਵੀ ਨਹੀਂ ਬਾਗੀ। ਮੈਂ ਤਾਂ ਕਹਿੰਦੀ ਮੰਮੀ ਨੂੰ ਕਿਤਾਬਾਂ ਦਿਖਾਉਣੀਆਂ ਸੀ। ਹੁਣ ਤਾਂ ਚਾਅ ਚੜਿਆ ਪਿਆ। ਉਹ ਰੋਟੀ ਖਾ ਲਈ ਸੀ ਉਹਨੇ, ਚਾਹ ਵੀ ਪੀ ਲਈ, ਉਹਨੂੰ ਮਿਲ ਲਾ ਜਾ ਕੇ।
ਬਸ ਉਹਦੇ ਕੋਲ ਜਾ ਕੇ ਆਉਣੀ ਮੈਂ।
ਹਾਂ।
ਠੀਕ ਹੈ ਦੀ।
ਸਹੀ ਗੱਲ ਆ, ਕੋਈ ਵੀ ਨਹੀਂ ਨਾ, ਕੋਈ ਵੀ ਇਨਸਾਨ ਕਿਸੇ ਨੂੰ ਮਿਲਾ ਕੇ ਖੁਸ਼ ਨਹੀਂ ਹੁੰਦਾ। ਨਾ ਤੇ ਭੂਆ ਦੇ ਮੁੰਡੇ ਨੂੰ ਬੋਲਣ ਦੀ ਕੀ ਲੋੜ ਸੀਗੀ? ਦੋ ਮਾਵਾਂ ਧੀਆਂ ਤਾਂ ਰਹਿ ਗਈਆਂ, ਵੀ ਦੱਸ ਇਹਨਾਂ ਨੂੰ ਤਾਂ ਇੱਕ ਦੂਜੇ ਦੇ ਸਹਾਰੇ ਜ਼ਿੰਦਗੀ ਕੱਢ ਲੈਣ ਦੇ। ਪਰ ਨਹੀਂ, ਹਰੇਕ ਨੂੰ ਨਾ ਲਾਲਚ ਹੁੰਦਾ ਵੀ ਇਹਦੀ ਧੀ ਇੱਥੇ ਆ ਗਈ ਤਾਂ ਘਰ-ਬਾਰ ਉਹਦਾ ਹੋ ਜਾਊਗਾ। ਉਹਨਾਂ ਦੀ ਵੀ ਘਰ-ਬਾਰ ਤੇ ਅੱਖ ਹੋਣੀ ਹੈਗੀ। ਕੌਣ ਕਿਸੇ ਨੂੰ ਸੌਖਾ ਵੇਖ ਕੇ ਜਰਦਾ।
ਮੰਮੀ ਆ ਜਾਂਦੇ, ਕਿਤਾਬਾਂ ਦਿਖਾਉਂਗੀ ਮੰਮੀ ਨੂੰ। ਆਉਣ ਵਾਲੀ ਹੋਊਗੀ ਹੁਣ ਤਾਂ।
ਹੂੰ ਲੈ ਮੇਰਾ ਪੁੱਤ ਲੈ ਕਿੰਨਾ ਖੁਸ਼ ਹੈ।
ਅ, ਮੰਮੀ।
ਹੈਂ?
ਹਾਂ ਮੰਮੀ, ਮੇਰਾ ਐਡਮਿਸ਼ਨ ਹੋ ਗਿਆ।
ਹਾਂ
ਨਾਲੇ ਜਿਹੜਾ ਜਿਹੜਾ ਪੇਪਰ ਚ ਪਾਇਆ ਸੀ ਨਾ, ਉਹ ਤੁਸੀਂ ਮੈਨੂੰ ਸਾਰਾ ਕੁਝ ਪੜਾਇਆ ਹੋਇਆ ਸੀਗਾ।
ਹਾਂ ਹਾਂ,
ਮੈਂ ਜਲਦੀ ਜਲਦੀ ਕਰਤਾ ਪੇਪਰ।
ਐ ਤਾਂ ਮੈਨੂੰ ਪਤਾ ਤੂੰ ਹੁਸ਼ਿਆਰ ਹੈ। ਹੈਂ, ਲੈ ਨਵੀਆਂ ਕਿਤਾਬਾਂ ਵੀ ਦਿੱਤੀਆਂ ਨੇ।
ਹਾਂ, ਆ ਬੈਗ ਵੀ ਦੇਖੋ, ਮੈਂ ਹੋਰ ਵੀ ਕਿਤਾਬਾਂ ਦਿੱਤੀਆਂ ਨੇ।
ਹਾਂ, ਲੈ ਦਿਖਾ, ਲੈ ਕਾਪੀਆਂ ਵੀ ਦਿੱਤੀਆਂ ਨੇ।
ਆ ਦੇਖੋ।
ਹੈਂ, ਹੁਣ ਦੇਖ ਲੈ ਕਿਤਾਬਾਂ ਕਾਪੀਆਂ, ਦੇਖ ਲੈ ਕਿੰਨਾ ਖਰਚਾ ਕੀਤਾ ਆਂਟੀ ਉਹਨੇ ਤੇਰੇ ਤੇ ਹਨਾ।
ਹਾਂ।
ਨਵੀਆਂ ਦੇ ਕਿਤਾਬਾਂ ਤੇ ਨਵੀਆਂ ਕਾਪੀਆਂ ਨੇ। ਹੁਣ ਪੂਰੇ ਧਿਆਨ ਨਾਲ ਪੜ੍ਹਨਾ। ਮੈਂ ਤੈਨੂੰ ਪਹਿਲਾਂ ਵੀ ਇਹੀ ਗੱਲ ਸਮਝਾਈ ਸੀ ਪੁੱਤ, ਹੁਣ ਵੀ ਇਹੀ ਗੱਲ ਸਮਝਾਉਣੀ ਆ। ਤੈਨੂੰ ਪਤਾ ਨਾ ਵੱਡਾ ਸਕੂਲ ਆ, ਬਹੁਤ ਖਰਚਾ ਹੁੰਦਾ।
ਹਾਂ।
ਕੱਲ ਨੂੰ ਮੈਨੂੰ ਨਾ ਕਹਿ ਦੇਣਾ ਵੀ ਅਸੀਂ ਤਾਂ ਤੇਰੀ ਮਦਦ ਕੀਤੀ ਸੀ, ਕੁੜੀ ਨੂੰ ਪੜ੍ਹ ਲਾਇਆ ਸੀ, ਭਈ ਕੁੜੀ ਪੜ੍ਹਦੀ ਨਹੀਂ ਤੇਰੀ।
ਨਹੀਂ ਨਹੀਂ ਮੰਮੀ, ਇਹ ਲਾਂਭਾ ਨਹੀਂ ਆਉਂਦਾ ਮੇਰਾ, ਮੈਂ ਵਧੀਆ ਪੜੂੰਗੀ। ਨਾਲੇ ਮੈਂ ਤਾਂ ਨਾ ਜਦੋਂ ਉਹਨਾਂ ਨੇ ਕਿਹਾ ਨਾ ਪੇਪਰ ਲਵਾਂਗੇ, ਵੀ ਪਹਿਲੀ ਵਾਰ ਦੇ ਸਕੂਲ ਚ ਗਏ ਸੀ ਨਾ, ਕਿਹੜਾ ਕਿਹੜਾ ਤਾਂ ਮੈਨੂੰ ਡਰ ਜਾ ਲੱਗਿਆ।
ਹੂੰ ਹੂੰ
ਫਿਰ ਅੰਕਲ ਕਹਿੰਦਾ, ਪੁੱਤ ਡਰ ਨਾ, ਕੋਈ ਨਾ, ਮੈਂ ਹੈਗਾ।
ਆ ਦੇਖ ਲੈ ਸਾਰੇ ਕਿੰਨਾ ਕਰਦੇ ਤੇਰੇ ਪੁੱਤ ਹਨਾ। ਨਾਲੇ ਅੰਕਲ ਨੂੰ ਆਪਾਂ ਅੰਕਲ ਦੀ ਐਡਮਿਸ਼ਨ ਕਰਵਾ ਕੇ ਆਏ, ਪਰ ਤੇਰੇ ਅੰਕਲ ਨੂੰ ਕੋਈ ਵੀ ਲਾਂਭਾ ਨਹੀਂ ਦਵਾਉਣਾ ਆਪਾਂ, ਚੰਗਾ? ਤੂੰ ਕਿਸੇ ਨਾਲ ਲੜਨਾ ਨਹੀਂ, ਠੀਕ ਹੈ?
ਠੀਕ ਹੈ ਮੰਮੀ।
ਤੇ ਸਾਰਿਆਂ ਦੀ ਹੈਲਪ ਕਰਨੀ ਆ ਉੱਥੇ।
ਇਹਨਾਂ ਦੀ ਕੁੜੀਆਂ ਵੀ ਹੋਣਗੀਆਂ, ਇਹਨਾਂ ਦੀ ਪੂਰੇ ਧਿਆਨ ਰੱਖਣਾ, ਪੂਰਾ ਖਿਆਲ ਰੱਖਣਾ, ਚੰਗਾ?
ਠੀਕ ਹੈ ਮੰਮੀ।
ਤੇ ਆਹ ਕਿਤਾਬਾਂ ਪਾੜਨੀਆਂ ਨਹੀਂ, ਪੂਰੇ ਧਿਆਨ ਨਾਲ ਰੱਖਿਓ, ਵਾਰੀ ਵਾਰੀ ਨੀ ਲੰਘੀਆਂ ਜਾਣਗੀਆਂ ਆਪਣੇ ਤੋਂ।
ਹਾਂ, ਉਹ ਪੇਪਰ ਤਾਂ ਮੇਰਾ ਉਹਨਾਂ ਨੇ ਪੰਜਵੀਂ ਕਲਾਸ ਵਾਲਾ ਲਿਆ ਸੀ, ਪਰ ਉਹਨਾਂ ਨੇ ਮੈਨੂੰ ਛੇਵੀਂ 'ਚ ਰੱਖ ਲਿਆ।
ਹਾਂ, ਐ ਤਾਂ ਮੈਨੂੰ ਪਤਾ ਤੂੰ ਹੁਸ਼ਿਆਰ ਆ, ਹੁਣ ਨਾ ਛੇਵੀਂ ਕਲਾਸ ਵਧੀਆ ਪਾਸ ਕਰਨੀ ਹੈ। ਮੈਨੂੰ ਪਤਾ ਭਾਵੇਂ ਸੱਤ ਅੱਠਵੀਂ ਅੱਧੀ ਕਲਾਸ ਤਾਂ ਲੰਘ ਗਈ, ਪਰ ਐ ਨਾ ਹੋਵੇ ਵੀ ਤੂੰ ਫੇਲ ਹੋ ਜੇ।
ਹੂੰ। ਉਹ ਮੰਮੀ, ਮੈਂ ਨਾ ਸਕੂਲੋਂ ਜਾ ਕੇ ਆ ਕੇ ਵੀ ਘਰੇ ਪੜ੍ਹ ਲਿਆ ਕਰੂੰਗੀ।
ਪੜ੍ਹ ਲਿਆ ਕਰ, ਹੈਂ। ਤੇ ਜੇ ਕੋਈ ਹੋਰ ਕਿਤਾ- ਕਾਪੀ ਕਿਤਾਬ ਦੀ ਲੋੜ ਆ ਨਾ, ਤਾਂ ਮੈਨੂੰ ਉਹ ਵੀ ਦੱਸ ਦੇ।
ਹਾਂ।
ਨਾ ਮੈਨੂੰ ਐਂ ਦੱਸ ਨਾ, ਵਰਦੀ ਦਾ ਕੀ ਕਹਿੰਦੇ ਆ?
ਹੂੰ।
ਵਰਦੀ ਉਹ ਤਾਂ ਸਕੂਲੋਂ ਦੇਣਗੇ ਕਿ ਬਣਾਉਣੀ ਪਊਗੀ?
ਨਹੀਂ, ਵਰਦੀ ਤਾਂ ਬਾਹਰੋਂ ਲੈਣੀ ਪਊਗੀ।
ਬਾਹਰੋਂ ਲੈਣੀ ਪਊਗੀ?
ਹਾਂ, ਆਂਟੀ ਅੰਕਲ ਕਹਿੰਦੇ ਕੋਈ ਨਾ ਦਵਾ ਲਿਆਵਾਂਗੇ ਕਹਿੰਦੇ।
ਚੱਲ ਪੁੱਤ, ਇਹ ਤਾਂ ਕਹਿੰਦੇ ਆ ਨਾ, ਪਰ ਤਰਸ ਖਾਂਦੇ ਆ, ਪਰ ਆਪਾਂ ਇੰਨਾ ਬੋਝ ਇਹਨਾਂ ਤੇ ਨਹੀਂ ਪਾਉਣਾ।
ਹੂੰ।
ਆਪਾਂ ਕੋਈ ਨਾ ਵਰਦੀ ਦਾ ਤੈਨੂੰ ਮੈਂ ਆਪਦੇ ਕੋਲੋਂ ਦਵਾ ਦੂੰਗੀ। ਇਹਨਾਂ ਨੇ ਕਿਤਾਬਾਂ ਦਵਾ ਦਿੱਤੀਆਂ, ਬੈਗ ਦਵਾਤਾ, ਐਡਮਿਸ਼ਨ ਕਰਾਤੀ, ਆਪਣੇ ਲਈ ਤਾਂ ਇਹੀ ਬਹੁਤ ਆ, ਹਨਾ? ਤੇ ਇਹਨਾਂ ਨੂੰ ਨਾ ਕਿਸੇ ਗੱਲ ਦਾ ਤੂੰ ਵੀ ਨਹੀਂ ਕਹਿਣਾ ਵੀ ਅੰਕਲ ਮੈਨੂੰ ਆਹ ਚਾਹੀਦਾ, ਆਂਟੀ ਮੈਨੂੰ ਆਹ ਚਾਹੀਦਾ। ਹੁਣ ਆਪਾਂ ਜੇ ਇਹਨਾਂ ਨੇ ਆਪਾਂ ਨੂੰ ਕਹਿਤਾ, ਆਪਾਂ ਇਹਨਾਂ ਤੇ ਵੀ ਬੋਝ ਨਹੀਂ ਪਾਉਣਾ, ਚੰਗਾ? ਜੇ ਤੈਨੂੰ ਕਿਸੇ ਚੀਜ਼ ਦੀ ਲੋੜ ਵੀ ਹੁੰਦੀ, ਕਾਪੀ ਕਿਤਾਬ ਦੀ ਲੋੜ ਹੁੰਦੀ, ਤਾਂ ਮੈਨੂੰ ਕਹਿ ਦਿਆ ਕਰ।
ਚੰਗਾ ਮੰਮੀ।
ਇੰਨਾ ਕੁ ਤਾਂ ਪੁੱਤ ਤੇਰੀ ਮਾਂ ਕਮਾਉਂਦੀ ਹੈ, ਇੰਨਾ ਕੁ ਤਾਂ ਮੈਂ ਤੈਨੂੰ ਲਿਆ ਕੇ ਦੇ ਦਿਆ ਕਰੂੰ ਘਰੇ, ਚੰਗਾ?
ਠੀਕ ਹੈ ਮੰਮੀ, ਬਾਕੀ ਹੁਣ ਤਾਂ ਮੈਨੂੰ ਕੁਛ ਨਹੀਂ ਚਾਹੀਦਾ, ਬਸ ਕੱਲੀ ਮੇਰੀ ਵਰਦੀ ਚਾਹੀਦੀ, ਮੈਨੂੰ ਡਰੈਸ ਲਿਆ ਦਿਓ।
ਹੁਣ ਤੂੰ ਮੈਨੂੰ ਐਂ ਦੱਸ, ਕੱਲ ਤੋਂ ਜਾਇਆ ਕਰੇਂਗੀ ਕਿ ਪਰਸੋਂ ਤੋਂ ਜਾਣਾ?
ਮੈਂ ਕੱਲ ਤੇ ਵਗ ਜਾ ਕਰੂੰਗੀ।
ਫਿਰ ਆਪਾਂ ਐਂ ਕਰਦੇ ਆਂ ਵੀ ਇੱਕ ਵਾਰੀ ਉਹਨਾਂ ਨਾਲ ਗੱਲ ਕਰ ਲਾਂਗੇ।
ਹੂੰ।
ਇੱਕ ਵਾਰੀ ਤਾਂ ਤੂੰ ਐਂ ਹੀ ਜਾ ਵੜਿਆ ਕਰੀ, ਵਰਦੀ ਤੈਨੂੰ ਕੱਲ ਨੂੰ ਲਿਆ ਕੇ, ਕੱਲ ਨੂੰ ਸਵਾ ਕੇ, ਪਰਸੋਂ ਤੋਂ ਤੈਨੂੰ ਵਰਦੀ ਤਿਆਰ ਕਰਕੇ ਦੇ ਦੂੰਗੀ, ਚੰਗਾ?
ਠੀਕ ਹੈ ਮੰਮੀ।
ਕਿ ਇਹਨਾਂ ਨੂੰ ਸਾਂਭ ਦੇ, ਹੁਣ ਪਾੜ ਨਾ ਦੇਈਂ।
ਮੈਂ ਤਾਂ ਮੰਮੀ ਹੁਣ ਆਹੀ ਸੋਚੀ ਜਾਂਦੀ ਹਾਂ, ਬਸ ਇਹ ਛੇਤੀ ਹੁਣ ਛੇਵੀਂ ਕਲਾਸ ਹੈ, ਜਦੋਂ ਮੈਂ ਪਲੱਸ ਟੂ ਚ ਹੋ ਗਈ ਨਾ, ਉਸ ਤੋਂ ਬਾਅਦ ਮੈਂ ਕੋਈ ਨੌਕਰੀ ਲੱਗ ਜੂ, ਕੋਰਸ ਕਰ ਲੂੰ, ਫਿਰ ਤੈਨੂੰ ਨਾ ਮੈਂ ਐਵੇਂ ਕੰਮ ਨਹੀਂ ਕਰਨ ਦਿੰਦੀ ਘਰਾਂ 'ਚ।
ਹਾਂ,
ਉਦੋਂ ਤਾਂ ਮੈਨੂੰ ਨੌਕਰੀ ਮਿਲ ਜੂਗੀ, ਤੂੰ ਬਹਿ ਕੇ ਖਾਇਆ ਕਰੀ। ਜਿਹੜੀ ਚੀਜ਼ ਹੁਣ ਤਾਂ ਮੈਨੂੰ ਲਿਆ ਕੇ ਦਿੰਦੀ ਹੈ ਨਾ, ਜਿਹੜੀ ਚੀਜ਼ ਕਿਹਾ ਕਰੇਂਗੀ ਨਾ, ਉਹੀ ਚੀਜ਼ ਲਿਆ ਕੇ ਦਿਆ ਕਰੂੰਗੀ ਤੈਨੂੰ।
ਬਸ ਪੁੱਤ, ਐਸੀ ਗੱਲ ਦਾ ਤਾਂ ਮੈਨੂੰ ਮਾਣ ਆ ਹੈ ਵੀ ਮੇਰੀ ਧੀ ਮੇਰੇ ਨਾਲ ਆ, ਮੈਨੂੰ ਸੁੱਖ ਦਿਖਾਊਗੀ ਗਾਂਹ ਜਾ ਕੇ, ਹਨਾ?
ਹੂੰ।
ਚੱਲ ਐਂ ਕਰਦੇ, ਸਾਂਭ ਦੇ ਕਿਤਾਬਾਂ, ਚੰਗਾ?
ਹਾਂ ਮੰਮੀ।
ਮੈਂ ਵੀ ਆਪਣੇ ਵਾਸਤੇ ਚਾਹ ਬਣਾ ਲਾਂ ਘੁੱਟ, ਨਾਲ ਤੈਨੂੰ ਪਿਆ ਦੂੰਗੀ, ਚੰਗਾ?
ਠੀਕ ਹੈ।
ਹਾਂ।